ਬਹੁਤ ਜ਼ਿਆਦਾ ਮੈਨੂੰ ਚੀਜ਼ ਜਿਹੜੀ ਦਰਦ ਦਿੰਦੀ ਸੀ, ਉਹ ਸੀ Bhrun hatya ਹਨਾ, ਵੀ ਕੁੜੀਆਂ ਨੂੰ ਕੁੱਖਾਂ 'ਚ ਮਾਰੀ ਜਾਂਦੇ ਨੇ। ਉਹ ਮੈਨੂੰ ਬਹੁਤ ਜ਼ਿਆਦਾ ਦਰਦ ਹੁੰਦਾ ਸੀ ਉਹਨਾਂ ਦਾ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਤੁਸੀਂ ਇੱਕ ਕੁੜੀ ਨਹੀਂ ਮਾਰ ਰਹੇ, ਪੂਰਾ ਸਰੋਤ ਖਤਮ ਕਰ ਰਹੇ ਹੋ। ਉਹਦੇ ਤੇ ਅ, ਕੁਝ ਲਾਈਨਾਂ ਲਿਖੀਆਂ ਸੀ, ਮੈਂ ਤੁਹਾਨੂੰ ਸੁਣਾਉਣਾ। ਕਦੇ ਢੀਮਾਂ ਮਾਰ ਉਡਾਈਏ ਨਾ, ਬਨੇਰੇ ਬੈਠੇ ਕਾਗ ਨੀ। ਹਰ ਕੋਈ ਦੁਨੀਆ ਤੇ ਆਉਂਦਾ ਏ ਲੈ ਆਪਣੇ ਭਾਗ ਨੀ। ਆਪਣੇ ਹੱਥੀਂ ਉਜਾੜੀਏ ਨਾ, ਲਾਏ ਆਪਣੇ ਬਾਗ ਨੀ। ਜੇ ਜੰਮਣ ਨਹੀਂ ਦੇਣਾ ਦਹੀਂ ਤੇ ਨਹੀਂ ਲਾਉਂਦੇ ਜਾਗ ਨੀ। ਇਹ ਸਭ ਉਸ ਰੱਬ ਦੀਆਂ ਅਸੀਸਾਂ ਨੀ ਮਾਂ, ਤੂੰ ਨਾ ਕਰ ਹੋਰਾਂ ਦੀਆਂ ਰੀਸਾਂ ਨੀ ਮਾਂ। ਹੱਥ ਜਿਹੜੇ ਅਜੇ ਬਣੇ ਨਹੀਂ, ਉਹ ਹੱਥ ਜੋੜਦੀ ਆਂ। ਤੂੰ ਕੁੱਖ ਸੁਲੱਖਣੀ ਨੂੰ ਨਾ ਕਰ ਭੁੱਖ ਕੁਲੱਛਣੀ। ਤੂੰ ਕੋਮਲ ਹੈ, ਕਮਜ਼ੋਰ ਨਾ ਬਣ। ਤੂੰ ਕੋਮਲ ਹੈ, ਕਮਜ਼ੋਰ ਨਾ ਬਣ। ਹਾਕਿਮ ਤੋਂ ਤੂੰ ਚੋਰ ਨਾ ਬਣ। ਕਿਸ ਗੱਲ ਤੋਂ ਤੂੰ ਝੁਰਦੀ ਏਂ, ਕੋਈ ਨਿਸ਼ਚਾ ਕਰ, ਘਣਘੋਰ ਨਾ ਬਣ। ਬਣ ਭਾਂਬੜ ਤੇ ਹੁਣ ਮੱਚ ਨੀ ਮਾਂ,
ਹੂੰ
ਪਰ ਕੁੱਖ ਸੁਲੱਖਣੀ ਨੂੰ ਨਾ ਕਰ ਭੁੱਖ ਕੁਲੱਛਣੀ ਮਾਂ।